ਤੇ ਇੱਧਰ ਉੱਧਰ ਗੋਲਗੱਪੇ ਖਾ ਕੇ ਘਰ ਨੂੰ ਚੱਲ ਜਾਓ। ਇਹ ਮੇਲੇ ਨਹੀਂ ਹੈ, ਇਹ ਸਾਡੇ ਸ਼ਹੀਦੀ ਸਮਾਗਮ ਨੇ ਔਰ ਬੜੀ ਜਾਹੋ ਜਲਾਲ ਨਾਲ ਮਨਾਏ ਜਾਣੇ ਚਾਹੀਦੇ ਨੇ। ਨਹੀਂ ਤਾਂ ਐਵੇਂ ਉੱਥੇ ਰੋਈ ਜਾਂਦੇ ਬੈਠੇ ਜੀ, ਕੋਈ ਚਲਾ ਗਿਆ ਕਿ ਮਰ ਗਿਆ ਜੀ, ਨਿੱਕੇ ਨਿਆਣੇ। ਇਹਨਾਂ ਨੂੰ ਇਹੋ ਨਹੀਂ ਪਤਾ ਕਿ ਇਹ ਖਾਲਸੇ ਦੀ ਜਿੱਤ ਇਸਲਾਮ ਦੇ ਉੱਤੇ। ਟਿੱਲ ਲਾ ਲਿਆ ਇਸਲਾਮ ਨੇ ਆਪਣਾ, ਪਰ ਸਾਡਾ ਇੱਕ ਵੀ ਸਭ ਤੋਂ ਛੋਟਾ ਸਾਹਿਬਜ਼ਾਦਾ, ਉਹਦਾ ਵੀ ਇਸਲਾਮ ਨਹੀਂ ਕਬੂਲ ਕਰਵਾ ਸਕੇ। ਹੋਰ ਤੇ ਕਿਹਦਾ ਕੀ ਕਰਨਾ ਉਹਨਾਂ ਨੇ। ਸੋ ਇਹਨੂੰ ਬਜਾਏ ਕਿ ਜਾਹੋ ਜਲਾਲ ਦੇ ਮਨਾਉਣ ਦੇ, SGPC ਵਾਲੇ ਰੋਈ ਜਾਂਦੇ ਹੁੰਦੇ ਨੇ। ਸੋ ਬੇਨਤੀ ਵੀ ਰੋਇਆ ਨਾ ਕਰੋ, ਚੜ੍ਹਦੀ ਕਲਾ ਜਾਹੋ ਜਲਾਲ ਦੇਣ ਸਾਡੇ।
ਜਿਵੇਂ ਬਾਬਾ ਜੀ ਤੁਸੀਂ ਬਾਬਾ ਫਤਿਹ ਸਿੰਘ ਜੀ ਹੋਰਾਂ ਦੀ ਗੱਲ ਕੀਤੀ ਆ, ਕਿਤੇ ਨਾ ਕਿਤੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਵੀ ਹੋ ਰਿਹਾ ਹੈ ਤੇ ਉਹਦੇ ਬਾਰੇ ਤਕਰੀਬਨ ਤੁਸੀਂ ਕੰਟਰੋਵਰਸੀ ਦੇ ਵਿੱਚ ਹਮੇਸ਼ਾ ਰਹਿ ਰਹੇ ਹੋ ਤੇ ਉਹਦੇ ਬਾਰੇ ਵੀ ਤੁਸੀਂ ਥੋੜਾ ਚਾਨਣਾ ਪਾਓ।
ਧਰਮ ਪਰਿਵਰਤਨ ਉੱਤੇ ਕਿਉਂਕਿ ਨਾ ਤੇ ਕਿਸੇ ਨੇ ਗੱਲ ਕੀਤੀ, ਨਾ ਕਿਸੇ ਨੇ ਗੱਲ ਕਰਨੀ ਆ। ਹੁਣ ਇਹਨਾਂ ਦਿਨਾਂ ਦੇ ਵਿੱਚ ਨੌਵੇਂ ਪਾਤਸ਼ਾਹ ਤੋਂ ਲੈ ਕੇ ਅੱਜ ਦੇ ਦਿਨਾਂ ਦੇ ਵਿੱਚ ਜਿੰਨੀ ਜੰਗ ਸਾਡੀ ਇਹ ਧਰਮ ਪਰਿਵਰਤਨ ਦੇ ਖਿਲਾਫ ਤੇ ਹੋਈ ਆ। ਨਾ ਬਾਬੇ ਮਤੀ ਦਾਸ ਨੇ ਧਰਮ ਪਰਿਵਰਤਨ ਕੀਤਾ, ਨਾ ਬਾਬੇ ਸਤੀ ਦਾਸ ਨੇ ਇਸਲਾਮ ਕਬੂਲ ਕੀਤਾ। ਸੋ ਜ਼ੋਰ ਸੀ ਨਾ ਇਸਲਾਮ ਕਬੂਲ ਕਰਵਾਉਣ ਦਾ, ਤੇ ਇਸਲਾਮ ਤੇ ਕਿਸੇ ਨੇ ਕਬੂਲ ਨਹੀਂ ਕੀਤਾ। ਪਰ ਸਾਡੇ ਪ੍ਰਚਾਰਕ ਇਹਨਾਂ ਦਿਨਾਂ ਦੇ ਵਿੱਚ ਇਸ ਪੁਆਇੰਟ ਨੂੰ ਮੁੱਖ ਰੱਖ ਕੇ ਕਥਾ ਕਦੇ ਨਹੀਂ ਕਰਦੇ, ਉਹ ਹੋਰ ਹੀ ਗੱਲਾਂ ਕਰੀ ਜਾਣਗੇ। ਇਹਨੂੰ ਨਵਾਬ ਮਲੇਰਕੋਟਲੇ ਰੋਈ ਜਾਣਗੇ, ਜਿਹਨੇ ਕਦੀ ਹਾ ਦਾ ਨਾਅਰਾ ਨਹੀਂ ਮਾਰਿਆ, ਇਹ ਵੀ ਝੂਠ ਹੈ। ਇਸਲਾਮ ਦੀ ਸ਼ਰ੍ਹਾ ਦੇ ਮੁਤਾਬਿਕ ਬੱਚੇ ਨੂੰ ਸਜ਼ਾ ਹੋਈ ਹੈ। ਇਹ ਸੂਰਾ ਅਲ ਕਹਾਫ 74 ਤੋਂ 80 ਪੜ੍ਹ ਲਓ, ਜਿਹਦੇ ਵਿੱਚ ਛੋਟੇ ਬੱਚੇ ਨੂੰ ਕਤਲ ਕੀਤਾ ਗਿਆ ਹੈ ਤੇ ਉਹਦਾ ਬਣਾ ਕੇ ਇਹ ਆਧਾਰ ਤੇ ਇਹ ਦਿੱਤੀ ਇਹਨਾਂ ਨੇ ਸਜ਼ਾ। ਐਵੇਂ ਇਹ ਕਹੀ ਜਾਣਾ ਪ੍ਰਚਾਰਕਾਂ ਨੂੰ ਜੀ ਕੁਰਾਨ ਦੇ ਖਿਲਾਫ ਦਿੱਤੀ ਸਜ਼ਾ ਜੀ। ਕੁਰਾਨ ਕਿਉਂ ਨਹੀਂ ਕਹਿੰਦੀ? ਕੁਰਾਨ ਹਦੀਸਾਂ ਕਹਿੰਦੀਆਂ ਨੇ, ਕੁਰਤਬੀ ਕਹਿੰਦੇ, ਬੜੀਆਂ ਹੋਰ ਲਿਖਤਾਂ ਜਿਹੜੀਆਂ ਕਹਿੰਦੀਆਂ ਨੇ, ਪਰ ਪੜ੍ਹੀ ਕਹਿੰਦੇ ਆ।
ਜਿਵੇਂ ਹੁਣ ਤੁਸੀਂ ਹਰ ਵਕਤ ਤਕਰੀਬਨ ਇਹ ਸੱਚ ਹੀ ਬੋਲਦੇ ਹੋ ਇੱਕ ਤਰ੍ਹਾਂ, ਤੇ ਤੁਹਾਡੇ ਤੇ ਵੀ ਬਹੁਤ ਵੱਡੇ ਇਲਜ਼ਾਮ ਲਾਏ ਜਾਂਦੇ ਨੇ ਵੀ ਗੁਰਪ੍ਰੀਤ ਸਿੰਘ ਹੁਰਾਂ ਨੂੰ ਏਜੰਸੀਆਂ ਵੱਲੋਂ ਬੜੇ ਬੜੇ ਪੈਕੇਜ ਦਿੱਤੇ ਜਾ ਰਹੇ ਨੇ ਜਾਂ ਸਾਲਾਂ ਦੇ ਪੈਕੇਜ ਦਿੱਤੇ ਜਾ ਰਹੇ ਨੇ, ਇਸ ਤਰ੍ਹਾਂ ਵੀ ਬਹੁਤ ਜ਼ਿਆਦਾ ਜਿਹੜੇ ਬਿਆਨਬਾਜ਼ੀਆਂ ਹੋ ਰਹੀਆਂ ਨੇ।
ਆਹੋ, ਪੈਕੇਜ ਗੱਡੀ ਮੇਰੀ ਭਰੀ ਪਈ ਹੈ, ਲੈ ਜਾਓ ਜਿਹਨੂੰ ਚਾਹੀਦੇ ਨੇ। ਸੋ ਜੇ ਫਿਰ ਇਹਨਾਂ ਨੂੰ ਸ਼ਰਮ ਚਾਹੀਦੀ ਹੈ, ਜੇ ਏਜੰਸੀਆਂ ਇੱਕ ਬੰਦਾ ਭੇਜ ਕੇ ਤੁਹਾਡਾ ਧਰਮ ਬਚਾ ਰਹੀ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਡੁੱਬ ਕੇ ਮਰ ਨਹੀਂ ਜਾਣਾ ਚਾਹੀਦਾ? ਤੁਹਾਡੇ ਪ੍ਰਚਾਰਕ ਕਿੱਥੇ? ਤੁਸੀਂ ਆਪਣਾ ਧਰਮ ਕਿਉਂ ਨਹੀਂ ਬਚਾ ਰਹੇ? ਸੋ ਜਿਹੜੇ ਇਹ ਬਿਆਨ ਦਿੰਦੇ ਨਾ, ਇਹ ਆਪਣੇ ਸਿਰ ਤੇ ਆਪ ਛਿੱਤਰ ਮਾਰਦੇ ਨੇ ਵੀ ਲਾਹਨਤ ਸਾਡੇ ਤੇ ਵੀ ਅਸੀਂ ਨਹੀਂ ਕਰ ਪਾ ਰਹੇ, ਇੱਕ ਏਜੰਸੀ ਬੰਦਾ ਭੇਜ ਕੇ ਕੰਮ ਕਰਵਾ ਰਹੀਆਂ ਨੇ। ਪੰਜਾਬ ਦੀ ਅੱਗੇ ਵੀ ਕਹਿੰਦਾ, ਪੰਜਾਬ ਦੇ ਹਾਲਾਤ ਬੁਰੇ ਨੇ। ਨਾ ਕੋਈ ਦਲ ਪੰਥ ਬੋਲੇ ਇਹਨਾਂ ਚੀਜ਼ਾਂ ਉੱਤੇ, ਨਾ ਕੋਈ ਆਪਣਾ ਸਾਧੂ ਸੰਤ ਬੋਲੇ, ਨਾ ਕੋਈ ਪ੍ਰਚਾਰਕ ਬੋਲੇ। ਹੁਣ ਅਸੀਂ ਆਏ ਹਾਂ, ਜਦੋਂ ਤੇ ਇਹਨਾਂ ਦੀ ਹੁੰਦੀ ਬਰਸੀਆਂ ਆਪਣੇ ਸਾਧੂਆਂ ਦੀਆਂ, ਡੇਰਿਆਂ ਦੀਆਂ, ਫਿਰ ਤੇ ਲੱਗਦੇ ਪੂਰੇ ਬੈਨਰ। ਹੁਣ ਦੇਖੋ ਅੰਮ੍ਰਿਤਸਰ ਦੇ ਤੱਕ ਸਿਰਫ ਸਾਡੇ ਬੈਨਰ ਲੱਗੇ, ਹੋਰ ਕਿਸੇ ਦੇ ਬੈਨਰ ਨਹੀਂ ਹੈਗੇ। ਮਤਲਬ ਇਹਨਾਂ ਨੂੰ ਇੰਨੀ ਵੀ ਖਿੱਚ ਨਹੀਂ ਹੈ ਵੀ ਸਾਹਿਬਜ਼ਾਦੇ ਜਿਹੜੇ ਪੰਥ ਦੇ ਨੇ। ਮੈਂ ਜਾ ਕੇ ਆਇਆ, ਠਾਠਾਂ ਤੇ ਜਾ ਕੇ ਆਇਆ, ਸੰਪਰਦਾਵਾਂ ਕੋਲ ਜਾ ਕੇ ਆਇਆ ਵੀ ਘੱਟੋ ਘੱਟ ਜਿਹੜੇ, ਕਿਉਂਕਿ ਜੋ ਅੱਖਾਂ ਦੇਖਦੀਆਂ ਨਾ, ਉਹ ਜ਼ਿਆਦਾ ਦਿਮਾਗ ਕੈਪਚਰ ਕਰਦਾ। ਈਸਾਈ ਲੰਗਰ ਨਹੀਂ ਲਾਉਂਦੇ, ਪੋਸਟਰ ਲਾਉਂਦੇ ਆ। ਤੇ ਸਾਡੇ ਲਈ ਕਿੱਥੇ ਪੋਸਟਰ ਨੇ? ਅੱਜ ਜਿੰਨੇ ਵੀ ਪੋਸਟਰ ਤੁਹਾਨੂੰ ਦੇਖਦੇ ਅੰਮ੍ਰਿਤਸਰ ਦਾ, ਉਹ ਸਭ ਸਾਡੇ ਲਵਾਏ ਨੇ, ਹੋਰ ਕਿਹਨੇ ਲਵਾਏ ਆ? ਨਾ ਕਿਸੇ ਜਿਹਨੂੰ ਕਿਹਾ ਸੀ, ਹਾਂਜੀ ਹਾਂਜੀ ਕਰਦੇ ਆ, ਕਰਦੇ ਆ। ਸੋ ਇਹ ਇਹਨਾਂ ਦੀ ਜਿਹੜੀ
ਤੇ ਬਾਬਾ ਜੀ, ਇੱਕ ਆਖਰੀ ਸਵਾਲ ਹੈ, ਇੱਕ ਤੁਹਾਡੇ ਤੇ ਵੀ ਸਵਾਲ ਉੱਠਦੇ ਨੇ ਵੀ ਪਹਿਲਾਂ ਤੁਸੀਂ ਟਕਸਾਲੀ ਸੀ, ਹੁਣ ਉਦਾਸੀ ਬਣ ਗਏ ਜਾਂ ਇਸ ਤਰ੍ਹਾਂ।
ਜਦੋਂ ਉਹਨਾਂ ਨੇ ਮਿਸ਼ਨਰੀਆਂ ਨੇ ਰੌਲਾ ਪਾਇਆ ਟਕਸਾਲ ਦੇ ਖਿਲਾਫ, ਟਕਸਾਲੀ ਬਣ ਕੇ ਮਿਸ਼ਨਰੀ ਠੋਕੇ ਸਾਰੇ। ਫਿਰ ਕਹਿੰਦੇ ਨਿਹੰਗ ਭੰਗ ਪੈਣੇ ਸੀ, ਨਿਹੰਗ ਬਣ ਕੇ ਸਾਰੇ ਠੋਕੇ। ਮਤਲਬ ਬਾਣਾ ਜਿਹੜਾ ਮਰਜ਼ੀ ਪਾਈ, ਠੁੱਕਦੇ ਇਹੋ ਨੇ ਸਾਡੇ ਇੱਥੋਂ।
ਜੀ ਜੀ।
ਅੱਛਾ ਮਹਾਰਾਜ, ਹੁਣ ਅੱਗੇ ਜੋੜ ਮੇਲਾ ਆ ਰਿਹਾ ਮੁਕਤਸਰ ਸਾਹਿਬ ਦੀ ਧਰਤੀ ਤੇ, ਕਿ ਉੱਥੇ ਵੀ ਜੱਗ ਮਹਾਰਾਜ ਹੋਣਗੇ?
ਬਿਲਕੁਲ ਬਿਲਕੁਲ, ਮਹਾ ਉੱਥੇ ਮੁਕਤਸਰ ਸਾਹਿਬ ਵੀ ਉੱਥੇ ਦਸਮ ਦਾ ਅਖੰਡ ਪਾਠ ਹੋਏਗਾ ਤੇ ਨਾਲ ਦੇ ਨਾਲ ਜਿਹੜਾ ਧੂਣਾ 3 ਦਿਨ ਪ੍ਰਚੰਡ ਰਹੇਗਾ।
ਤੇ ਕਈ ਸੰਗਤ ਹੋਰ ਵੀ ਆਉਣਾ ਚਾਹੁੰਦੇ ਨੇ, ਵੀ ਆ ਕੇ ਜੱਗ ਤੇ ਬੈਠਣਾ ਚਾਹੁੰਦੇ ਨੇ, ਤਾਂ ਸਾਰੀ ਸੰਗਤ ਨੂੰ ਖੁੱਲ੍ਹਾ ਸੁਨੇਹਾ ਹੁੰਦਾ
ਖੁੱਲ੍ਹਾ ਸੁਨੇਹਾ ਬਾਬਾ ਮੇਜਰ ਸਿੰਘ ਸੋਢੀ ਪੜਾਅ ਤੇ, ਤੇ ਉੱਥੇ ਨਾਲ ਹੀ ਆਪਣਾ ਲੱਗਣਾ ਧੂਣਾ, ਸੰਗਤ ਜਿਹੜੀ ਪਹੁੰਚ ਸਕਦੀ ਪਹੁੰਚ।
ਮਹਾਰਾਜ, ਹੁਣੇ ਧਿਆਨ ਦੇ ਵਿੱਚ ਆਇਆ ਕਿ ਕੱਲ੍ਹ 13 ਪੌਹ ਸੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਸਾਹਿਬਜ਼ਾਦਿਆਂ ਦਾ, ਤੇ ਕੱਲ੍ਹ ਹੀ ਸੱਚੇ ਪਾਤਸ਼ਾਹ ਮਹਾਰਾਜ ਦਾ ਗੁਰਪੁਰਬ ਸੀ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦਾ। ਮਹਾਰਾਜ, ਜਿਹੜਾ ਜ਼ਿਆਦਾ ਹੁਣ ਮਿਸ਼ਨਰੀ ਰੌਲਾ ਪਾਉਂਦੇ ਨੇ ਕਿ 5 ਜਨਵਰੀ ਨੂੰ ਮਨਾਉਣਾ, ਇਹਦੇ ਬਾਬਤ ਵੀ ਕੁਝ ਥੋੜ੍ਹਾ ਖੁੱਲ੍ਹ ਕੇ ਦੱਸੋ ਮਹਾਰਾਜ।
ਬਾਬਾ, ਇਹ ਕੈਲੰਡਰਾਂ ਦਾ ਰੌਲਾ ਹੈ। ਜੀ। ਜਿਹੜੇ ਸਾਡੇ ਕੈਲੰਡਰ ਉਹਦੇ ਗੁਰੂ ਕਾਲ ਤੋਂ ਚੱਲੇ ਆ ਰਹੇ ਨੇ। ਜੀ। ਜਾਂ ਗੁਰੂ ਸਾਹਿਬ ਨੂੰ ਪਤਾ ਨਹੀਂ ਸੀ ਵੀ ਇਹ ਤਿੱਥਾਂ ਕਿਹੜੀਆਂ ਪਾਉਣੀਆਂ ਨੇ, ਵੀ ਇਹ ਜ਼ਿਆਦਾ ਸਿਆਣੇ ਆ। ਜੀ। 12 ਇਹਨਾਂ ਦਾ ਵੱਸ ਨਹੀਂ ਚੱਲਦਾ, ਇਹ ਜਿਹੜੀ ਆਪਣੀ ਇਹ ਜਿਤਨੇ ਸਾਡੇ ਦਿਹਾੜੇ ਸਾਰੇ ਬਦਲ ਕੇ ਰੱਖਦੇ ਨੇ, ਬਦਲ ਕੇ ਰੱਖਦੇ, ਹੈ ਨਾ? ਸੋ ਕਿਉਂਕਿ ਇਹਨਾਂ ਦਾ ਕੰਮ ਹੀ ਰੌਲਾ ਪਾਉਣਾ ਹੈ। ਸੋ ਇਹਦੇ ਤੇ ਜ਼ਿਆਦਾ ਵਿਵਾਦ ਨਹੀਂ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੋ ਵੱਡੇ ਸੈਮੀਨਾਰ ਕਰਵਾਵਾਂਗੇ। ਇੱਕ ਤੇ ਕਲਗੀ ਤੋੜੇ ਤੇ ਬਾਬਾ ਸੰਗਤ ਸਿੰਘ, ਬਾਬਾ ਜੀਵਨ ਸਿੰਘ, ਤੇ ਇੱਕ ਕੈਲੰਡਰ ਤੇ। ਜੀ। ਜਿਵੇਂ ਆਪਾਂ ਪਹਿਲੇ ਮਸਲੇ ਹੱਲ ਹੋਏ ਆ, ਉਹ ਸੈਮੀਨਾਰਾਂ ਨਾਲ ਹੋਏ ਆ। ਜੀ। ਦੋਨੋਂ ਧਿਰਾਂ ਬੈਠਣਗੀਆਂ ਤੇ ਨਿਰਣੈ ਹੋ ਜਾਏਗਾ।
ਇਹ ਤਾਂ ਪੰਥ ਦਾ ਮਸਲਾ ਹੈ ਨਾ ਜੀ।
ਬੰਦੇ ਇਹ ਤੇ ਬੈਠ ਕੇ ਹੋਏਗਾ ਨਾ ਸਰ, ਮੇਰੇ ਇਕੱਲੇ ਕਹਿਣਾ ਥੋੜ੍ਹੀ ਕੁਛ ਹੋਣਾ। ਜੀ, ਜੀ। ਇਹ ਤੇ ਕੱਲ੍ਹ ਦੀ ਆਈ ਭੂਤਨੀ ਦੇ ਸਿਵਿਆਂ 'ਚ ਤੇ ਭਾਲਦੀ ਆ। ਹਾਂਜੀ, ਹਾਂਜੀ। ਮਿਸ਼ਨਰੀ ਸਾਰੇ ਕਾਂਗਰਸੀ ਨੇ ਨਾ, ਕਾਂਗਰਸ ਦੇ ਬਣਾਏ ਹੋਏ ਨੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ। ਜਦੋਂ ਇਹ ਬੇਅੰਤ ਸਿੰਘ ਮਾਰਿਆ ਤੇ ਅਗਲੇ ਸਾਲ ਇਹਨਾਂ ਨੇ ਇਹ ਬਣਾਤਾ ਸਿੱਖਾਂ ਨੂੰ ਉਲਝਾਉਣ ਵਾਸਤੇ।
ਸਾਡਾ ਅਕਸਰ ਇਹਨਾਂ ਨਾਲ ਵਿਵਾਦ ਹੁੰਦਾ, ਜਦੋਂ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਬੈਠ ਕੇ ਵਿਚਾਰ ਕਰੋ, ਫਿਰ ਭੱਜ ਜਾਂਦੇ ਆ, ਫਿਰ ਆਉਂਦੇ।
ਅੱਜ ਪਿਛਲੇ 18-20 ਸਾਲ 'ਚ ਅੱਜ ਤੱਕ ਬੈਠੇ ਕਿਉਂ ਨਹੀਂ ਫਿਰ? ਆ ਜਾਣ ਨਾ ਬੈਠਣ, ਫਿਰ ਭੱਜਦੇ ਕਿਉਂ ਆ?
ਸਾਨੂੰ ਉਹ ਯਾਦ ਆ ਮਹਾਰਾਜ, ਕਾਨਪੁਰ ਦੀ ਜਿਹੜੀ ਕਾਨਫਰੰਸ ਆ, ਜਦੋਂ ਵੀ ਸਾਨੂੰ ਲੋੜ ਹੁੰਦੀ ਆ, ਅਸੀਂ YouTube ਖੋਲ੍ਹ ਕੇ ਦੇਖਦੇ ਹਾਂ ਕਿ 150 ਬੰਦੇ ਨੂੰ ਤੁਸੀਂ ਇਕੱਲਿਆਂ ਨੇ ਨਿਰੁੱਤਰ ਕੀਤਾ ਸੀ ਔਰ ਐਸੀ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਵਰਤੀ ਸੀ ਕਿ ਦਸਮ ਵਿਰੋਧੀ ਇੱਕਦਮ ਸ਼ਾਂਤ ਹੋ ਕੇ ਬੈਠ ਗਏ ਸੀ ਔਰ ਹੁਣ ਕਿਤੇ ਕਿਤੇ ਫੇਰ ਸਿਰ ਚੁੱਕਦੇ ਆ।
ਉਹ ਤੇ ਹੁਣ ਬੋਲਦਾ ਬੱਚੇ ਨੇ, ਹੈ ਨਾ, ਮਾੜੀ ਮੋਟੀ ਕਾਂਗਰੀ ਉੱਠਦੀ ਉੱਠਦੀ ਜਾਂਦੀ ਹੈ, ਪਰ ਜਿਹੜੇ ਵੱਡੇ ਜਿੰਨੇ ਬੋਲਣ ਵਾਲੇ ਸੀਗੇ ਸਾਰੇ ਉਹਦੇ ਬਾਅਦ 16 ਤੋਂ ਬਾਅਦ ਜਿਹੜੀ ਲਾਸਟ ਡਿਬੇਟ ਹੋਈ ਹੈ, ਫਿਰ ਸਾਰੇ ਬੈਕ ਫੁੱਟ ਤੇ ਹੋ ਗਏ ਨਾ ਫਿਰ, ਕਿਉਂਕਿ ਅਜੇ ਤੱਕ ਇਹਨਾਂ ਨੂੰ ਘੜੀਸ ਕੇ ਕੱਢਣ ਤੋਂ ਕੱਢਿਆ ਨਹੀਂ ਸੀ ਬਾਹਰ। ਹੁਣ ਜਦ ਬਹਿ ਗਏ ਨੇ ਤੇ ਹਾਰੇ ਨੇ, ਫਿਰ ਪਤਾ ਲੱਗ ਗਿਆ। ਇਸੇ ਤਰ੍ਹਾਂ ਹੁਣ ਗਾਂਹ ਜਿਹੜਾ ਚੱਲੇਗਾ, ਇਸੇ ਤਰ੍ਹਾਂ ਜਿਹੜੇ ਦੋ ਵੱਡੇ ਸੈਮੀਨਾਰ ਰਖਾ ਰਹੇ ਆ, ਇੱਕ ਤੇ ਕਲਗੀ ਤੋੜੇ ਦੇ ਉੱਤੇ ਵੀ ਬਾਬਾ ਜੀਵਨ ਸਿੰਘ, ਬਾਬਾ ਸੰਗਤ ਸਿੰਘ ਤੇ ਇੱਕ ਕੈਲੰਡਰ ਉੱਤੇ, ਦੋਨੋਂ ਧਿਰਾਂ ਬਹਿ ਜਾਣਗੀਆਂ, ਨਿਰਣੈ ਹੋ ਜਾਏਗਾ।
ਬਹੁਤ ਧੰਨਵਾਦ ਬਾਬਾ ਜੀ ਹੋਰਾਂ ਦਾ, ਜਿਨ੍ਹਾਂ ਨੇ ਆਪਣਾ ਸਮਾਂ ਸਾਨੂੰ ਦਿੱਤਾ। ਇਸ ਸਮੇਂ ਤੁਸੀਂ ਦੇਖ ਰਹੇ ਹੋ KPA TV, ਮੈਂ ਮਨਪ੍ਰੀਤ ਸਿੰਘ, ਫਤਿਹਗੜ੍ਹ ਧਰਤੀ ਤੇ ਅਸੀਂ ਮੌਜੂਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।